ਗਰਮੀ ਦਾ ਕਹਿਰ ਲਗਾਤਾਰ ਵੱਧਦਾ ਹੀ ਜਾ ਰਿਹਾ ਹੈ, ਜੋ ਕਿ ਹੁਣ ਰੁਕਣ ਦਾ ਨਾਮ ਹੀ ਨਹੀਂ ਲੈ ਰਿਹਾ ਹੈ। ਗਰਮੀ ਨੇ ਲੋਕਾਂ ਦਾ ਬੁਰਾ ਹਾਲ ਕਰ ਰੱਖਿਆ ਹੈ। ਲੋਕਾਂ ਦਾ ਘਰਾਂ ਦੇ ਵਿੱਚੋਂ ਨਿਕਲਣਾ ਵੀ ਔਖਾ ਹੋ ਗਿਆ ਹੈ। ਹੁਣ ਇਸ ਗਰਮੀ ਦਾ ਅਸਰ ਵਾਹਨਾਂ ਤੇ ਵੀ ਹੋਣਾ ਸ਼ੁਰੂ ਹੋ ਗਿਆ ਹੈ। ਅਕਸਰ ਹੀ ਅਸੀਂ ਦੇਖਦੇ ਹਾਂ ਕਿ ਗਰਮੀ ਦੇ ਕਾਰਨ ਕਿਸੇ ਨਾ ਕਿਸੇ ਵਾਹਨ ਨੂੰ ਅੱਗ ਲੱਗਦੀ ਰਹਿੰਦੀ ਹੈ। ਸੋਸ਼ਲ ਮੀਡੀਆ ਤੇ ਤਸਵੀਰਾਂ ਵੀ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਤਾਂ ਅਜਿਹੀ ਇੱਕ ਵੀਡੀਓ ਸਾਹਮਣੇ ਆਈ ਹੈ। ਇੱਕ ਟੈਂਪੂ ਨੂੰ, ਛੋਟਾ ਹਾਥੀ ਟੈਂਪੂ ਨੂੰ ਅੱਗ ਲੱਗ ਗਈ ਹੈ ਰੋਡ ਦੇ ਉੱਪਰ। ਗਰਮੀ ਦੇ ਕਾਰਨ ਇਹ ਅੱਗ ਲੱਗੀ ਹੈ, ਤਾਂ ਉੱਥੋਂ ਖੜੇ ਲੋਕ ਵੀ ਇਸ ਨੂੰ ਦੇਖ ਕੇ ਹੈਰਾਨ ਰਹਿ ਗਏ ਨੇ। ਟੈਂਪੂ ਨੂੰ ਇੰਨੀ ਜ਼ਿਆਦਾ ਭਿਆਨਕ ਅੱਗ ਲੱਗੀ ਹੈ ਕਿ ਉਸ ਦੀਆਂ ਲਪਟਾਂ ਦੂਰੋਂ ਹੀ ਦਿਖਾਈ ਦੇ ਰਹੀਆਂ ਹਨ। ਅੱਗ ਦੀਆਂ ਲਪਟਾਂ ਦੇਖ ਕੇ ਲੋਕ ਵੀ ਪਿੱਛੇ ਹੀ ਖੜ ਗਏ ਹਨ। ਅੱਗ ਦੇ ਕੋਈ ਵੀ ਨਜ਼ਦੀਕ ਨਹੀਂ ਜਾ ਰਿਹਾ। ਤੁਸੀਂ ਵੀ ਦੇਖੋ ਇਹ ਖੌਫਨਾਕ ਤਸਵੀਰਾਂ।